ਮਹਾਰਾਜਾ ਰਣਜੀਤ ਸਿੰਘ ਬਾਰੇ ਤੁਸੀਂ ਸਭ ਨੇ ਸੁਣਿਆ ਹੈ, ਪਰ ਅੱਜ ਤੁਹਾਨੂੰ ਪੰਜਾਬ ਦੇ ਇੱਕ ਇਹੋ ਜਿਹੇ ਮਹਾਰਾਜੇ ਬਾਰੇ ਦੱਸਾਂਗੇ ਜਿਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਪੰਜਾਬ ਦਾ ਉਹ ਮਹਾਰਾਜਾ ਜਿਹਨੇ ਸ਼ਸਤਰ ਵਿੱਦਿਆ ਦੀ ਟ੍ਰੇਨਿੰਗ ਹਰੀ ਸਿੰਘ ਨਲਵਾ ਤੋਂ ਲਈ, ਤੇਰਾਂ ਸਾਲ ਦੀ ਉਮਰ 'ਚ ਜਿਹਨੇ ਆਪਦੀ ਪਹਿਲੀ ਜੰਗ ਲੜੀ ਤੇ ਚੜ੍ਹਦੀ ਜਵਾਨੀ 'ਚ ਪਿਸ਼ਾਵਰ ਦਾ ਗਵਰਨਰ ਬਣਿਆ ਤੇ ਉੱਨੀ ਸਾਲ ਦੀ ਉਮਰ 'ਚ ਬਣਿਆ ਪੰਜਾਬ ਦਾ ਮਹਾਰਾਜਾ। ਅੱਜ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਤੇ ਪੰਜਾਬ ਦੇ ਤੀਜੇ ਮਹਾਰਾਜੇ ਕੰਵਰ naunihal singh ਬਾਰੇ। ਇੱਕ ਅੰਗਰੇਜ਼ ਇਤਿਹਾਸਕਾਰ ਲੈਪਲ ਗ੍ਰਿਫਿਨ ਇਹ ਲਿਖਦਾ ਹੈ ਕਿ ਕੰਵਰ naunihal singh ਦਾ ਇੱਕ ਇੱਕ ਗੁਣ ਆਪਦੇ ਦਾਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਸੀ। ਜੇ ਉਹਦੀ ਉਮਰ ਉਹਦੇ ਨਾਲ ਵਫਾ ਕਰਦੀ ਤਾਂ kanwar naunihal singh ਇੰਨਾ ਕਾਬਿਲ ਸੀ ਕਿ ਉਹਨੇ ਪੰਜਾਬ ਦੀਆਂ ਸਰਹੱਦਾਂ ਈਰਾਨ, ਇਰਾਕ ਤੱਕ ਲੈ ਜਾਣੀਆਂ ਸੀ। ਫਿਰ ਇੰਨੇ ਕਾਬਲ ਨੌਜਵਾਨ ਨੂੰ ਕਿਵੇਂ lahore darbar 'ਚ ਬੈਠੇ ਖਾਲਸਾ ਰਾਜ ਦੇ ਗੱਦਾਰਾਂ ਨੇ ਖਤਮ ਕਰ ਦਿੱਤਾ? ਕਿਵੇਂ kanwar naunihal singh ਦੇ ਕਤਲ ਦੀ ਸਾਜ਼ਿਸ਼ ਰਚੀ ਗਈ? ਕੌਣ-ਕੌਣ ਉਹਦੇ ਕਤਲ 'ਚ ਸ਼ਾਮਿਲ ਸੀ? ਅੱਜ ਤੁਹਾਨੂੰ ਸਭ ਦੱਸਾਂਗੇ। ਕਿਵੇਂ ਖਾਲਸਾ ਰਾਜ ਦਾ ਉਹ ਚੜ੍ਹਦਾ ਸੂਰਜ ਡੁਬੋਇਆ ਗਿਆ, ਇਹ ਪੂਰੀ ਵੀਡੀਓ 'ਚ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ। ਇਤਿਹਾਸਕਾਰ ਇਹ ਲਿਖਦੇ ਨੇ ਕਿ ਜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਧਾ ਹੀ kanwar naunihal singh ਨੂੰ ਰਾਜਾ ਬਣਾਇਆ ਜਾਂਦਾ ਤਾਂ ਖਾਲਸਾ ਰਾਜ ਕਦੇ ਖਤਮ ਨਹੀਂ ਸੀ ਹੋਣਾ। ਮਹਾਰਾਜਾ ਰਣਜੀਤ ਸਿੰਘ ਅਕਸਰ ਹੀ ਆਪਣੇ ਦਰਬਾਰ 'ਚ ਕਿਹਾ ਕਰਦੇ ਸੀ ਕਿ ਜਦ kanwar naunihal singh ਦਾ ਰਾਜ ਆਊਗਾ ਉਦੋਂ ਪੰਜਾਬ ਹੋਰ ਜ਼ਿਆਦਾ ਖੁਸ਼ਹਾਲ ਹੋ ਜਾਊਗਾ। ਇੰਨਾ ਯਕੀਨ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਤੇ lahore ਤੇ ਪੰਜਾਬ ਦੀ ਜਨਤਾ ਨੂੰ kanwar naunihal singh ਤੇ। ਲੋਕ ਉਹਨੂੰ ਇਸ ਕਰਕੇ ਪਿਆਰ ਨਹੀਂ ਕਰਦੇ ਸੀ ਕਿ ਉਹ ਮਹਾਰਾਜਾ ਰਣਜੀਤ ਸਿੰਘ ਦਾ ਪੋਤਾ ਹੈ। ਉਹ ਇੰਨਾ ਕਾਬਿਲ ਸੀ ਕਿ ਹਰ ਇੱਕ ਨੂੰ ਉਹਦੇ ਚੋਂ ਪੰਜਾਬ ਦਾ ਭਵਿੱਖ ਨਜ਼ਰ ਆਉਂਦਾ ਸੀ। ਮਹਾਰਾਜਾ ਰਣਜੀਤ ਸਿੰਘ kanwar naunihal singh ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਮਹਾਰਾਜਾ ਰਣਜੀਤ ਸਿੰਘ ਆਪ ਪੜ੍ਹੇ ਲਿਖੇ ਨਹੀਂ ਸੀ, ਪਰ ਉਹਨਾਂ ਨੇ ਆਪਣੇ ਪੋਤਰੇ ਨੂੰ ਗੁਰਮੁਖੀ, ਫਾਰਸੀ ਤੇ ਅੰਗਰੇਜ਼ੀ ਦੀ ਸਿੱਖਿਆ ਦਿਲਵਾਈ। ਕਹਿੰਦੇ ਨੇ ਕਿ kanwar naunihal singh ਅੰਗਰੇਜ਼ੀ ਪੜ੍ਹਨ ਤੇ ਲਿਖਣ 'ਚ ਬਹੁਤ ਐਕਸਪਰਟ ਸੀ। ਸ਼ਸਤਰ ਵਿੱਦਿਆ ਦੀ ਟ੍ਰੇਨਿੰਗ ਹਰੀ ਸਿੰਘ ਨਲਵਾ, ਲਹਿਣਾ ਸਿੰਘ ਮਜੀਠੀਆ ਤੇ ਜਨਰਲ ਵੈਂਤੂਰਾ, ਜੋ ਪਹਿਲਾਂ ਕਦੇ ਨਪੋਲੀਅਨ ਦੀ ਫੌਜ 'ਚ ਅਫਸਰ ਹੁੰਦੇ ਸੀ ਤੇ ਬਾਅਦ 'ਚੋਂ ਖਾਲਸਾ ਰਾਜ ਦੇ ਅਫਸਰ ਬਣੇ, ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਸੀਗੇ ਜਿਹੜੇ। ਕਹਿੰਦੇ ਨੇ ਕਿ ਜਦ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਆਖਰੀ ਦਿਨਾਂ 'ਚ ਆਪਣੇ ਸਭ ਤੋਂ ਵੱਡੇ ਪੁੱਤਰ ਖੜਕ ਸਿੰਘ ਨੂੰ ਅਗਲਾ ਮਹਾਰਾਜਾ ਬਣਾਉਣ ਦਾ ਐਲਾਨ ਕੀਤਾ ਤਾਂ lahore darbar 'ਚ ਬਹੁਤ ਲੋਕਾਂ ਨੇ, ਬਹੁਤ ਸਰਦਾਰਾਂ ਨੇ ਇਹ ਕਿਹਾ ਸੀ ਕਿ kanwar naunihal singh ਨੂੰ ਮਹਾਰਾਜਾ ਬਣਾਇਆ ਜਾਵੇ, ਕਿਉਂਕਿ ਜੋ ਖੜਕ ਸਿੰਘ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਵੱਡੇ ਪੁੱਤਰ, ਬਹੁਤ ਲੋਕ ਸਮਝਦੇ ਸੀ ਕਿ ਉਹ ਪੰਜਾਬ ਦੀ ਗੱਦੀ ਸੰਭਾਲਣ ਦੇ ਲਾਇਕ ਨਹੀਂ।
ਸਭ ਨੂੰ ਪੰਜਾਬ ਦਾ ਭਵਿੱਖ kanwar naunihal singh ਚੋਂ ਹੀ ਨਜ਼ਰ ਆਉਂਦਾ ਸੀ, ਪਰ ਇਦਾਂ ਨਹੀਂ ਹੋ ਸਕਿਆ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਆ ਤੇ ਉਸ ਸਮੇਂ ਪੰਜਾਬ ਦੇ ਮਹਾਰਾਜਾ ਸੀ ਮਹਾਰਾਜਾ ਖੜਕ ਸਿੰਘ। kanwar naunihal singh ਉਸ ਸਮੇਂ ਸੀ ਪੇਸ਼ਾਵਰ 'ਚ ਤੇ lahore darbar ਤੇ ਖਾਲਸਾ ਰਾਜ ਦਾ ਮੁੱਖ ਮੰਤਰੀ ਸੀ dhian singh dogra. ਇਤਿਹਾਸਕਾਰ ਲਿਖਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਡੋਗਰੇ ਭਰਾਵਾਂ ਨੇ ਆਪਣੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। ਮਹਾਰਾਜਾ ਖੜਕ ਸਿੰਘ ਤੋਂ ਮੁੱਖ ਮੰਤਰੀ dhian singh ਡੋਗਰੇ ਨੇ ਦਰਖਾਸਤਾਂ ਵਾਲੀ ਸੰਦੂਕੜੀ ਫੜ ਲਈ ਕਿ ਮਹਾਰਾਜਾ ਸਾਹਿਬ, ਤੁਸੀਂ ਆਰਾਮ ਕਰੋ, ਸਾਰੀ ਜ਼ਿੰਮੇਵਾਰੀ ਮੈਂ ਵੇਖਾਂਗਾ ਹੁਣ। ਖਾਲਸਾ ਰਾਜ ਇੰਨਾ ਵਧੀਆ ਸੀ, ਲੋਕਾਂ ਨੂੰ ਇੰਨਾ ਸੌਖਾ ਸੀ ਕਿ ਲੋਕ ਆਪਣੀ ਸਮੱਸਿਆ ਲਿਖ ਕੇ, ਦਰਖਾਸਤ ਲਿਖ ਕੇ ਸਿੱਧਾ ਆਪਦੇ ਮਹਾਰਾਜੇ ਨੂੰ ਭੇਜ ਦਿੰਦੇ ਸੀ। ਕੋਈ ਵਿੱਚ ਵਿਚੋਲਾ ਨਹੀਂ ਸੀ ਹੁੰਦਾ, ਕੋਈ ਮੰਤਰੀ ਸ਼ੰਤਰੀ ਨਹੀਂ ਸੀ ਆਉਂਦੇ। dhian singh ਡੋਗਰੇ ਨੇ ਉਹ ਦਰਖਾਸਤਾਂ ਵਾਲੀ ਸੰਦੂਕੜੀ ਮਹਾਰਾਜਾ ਖੜਕ ਸਿੰਘ ਤੋਂ ਫੜ ਲਈ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਐਸ਼ ਕਰੋ। ਪਰ ਥੋੜੇ ਹੀ ਸਮੇਂ 'ਚ ਮਹਾਰਾਜਾ ਖੜਕ ਸਿੰਘ ਨੂੰ ਇਹ ਅੰਦਾਜ਼ਾ ਹੋ ਗਿਆ ਕਿ ਡੋਗਰੇ ਭਰਾਵਾਂ ਦੀ ਜਿਹੜੀ ਇੰਟਰਫੇਰੈਂਸ ਆ ਉਹ ਬਹੁਤ ਜ਼ਿਆਦਾ ਵੱਧ ਰਹੀ ਆ, ਕਿ ਇਹਨਾਂ ਨੇ ਮੈਨੂੰ ਕੰਮ ਕਰਨ ਨਹੀਂ ਦੇਣਾ। ਉਹਨਾਂ ਦੀਆਂ ਚਾਲਾਂ ਸਮਝ ਆਉਣ ਲੱਗ ਗਈਆਂ ਉਹਨਾਂ ਨੂੰ। ਮਹਾਰਾਜਾ ਖੜਕ ਸਿੰਘ ਨੇ ਫਿਰ ਚੇਤ ਸਿੰਘ ਬਾਜਵਾ ਨੂੰ ਆਪਣੇ ਨਾਲ ਰੱਖ ਲਿਆ। ਚੇਤ ਸਿੰਘ ਬਾਜਵਾ ਦੇ ਹੱਥ ਹੁਣ ਵੱਡੀ ਪਾਵਰ ਆ ਗਈ। ਉਹਨੇ ਡੋਗਰੇ ਭਰਾਵਾਂ ਨੂੰ ਖੁੱਡੇ ਲਾਈਨ ਲਾਉਣਾ ਸਟਾਰਟ ਕਰ ਦਿੱਤਾ। ਮਹਾਰਾਜਾ ਖੜਕ ਸਿੰਘ ਹੁਣ ਹਰ ਗੱਲ ਚੇਤ ਸਿੰਘ ਬਾਜਵਾ ਦੀ ਸੁਣਦੇ। ਇੱਥੋਂ ਤੱਕ ਕਿ ਕਈ ਵਾਰ ਡੋਗਰੇ ਭਰਾਵਾਂ ਨੂੰ ਚੇਤ ਸਿੰਘ ਬਾਜਵਾ ਨੇ ਮਹਾਰਾਜਾ ਖੜਕ ਸਿੰਘ ਨੂੰ ਮਿਲਣ ਤੱਕ ਨਹੀਂ ਦਿੱਤਾ। ਇੱਥੇ ਫਿਰ ਡੋਗਰੇ ਭਰਾਵਾਂ ਨੇ ਬਾਜੀ ਪਲਟ ਦਿੱਤੀ ਆਪਣੀ ਚਾਲ ਚੱਲ ਕੇ। ਆਖਰ ਨੌ ਅਕਤੂਬਰ ਅਠਾਰਾਂ ਸੌ ਉਨਤਾਲੀ ਵਾਲੀ ਰਾਤ ਤਿੰਨੋਂ ਡੋਗਰੇ ਭਰਾ dhian singh dogra, gulab singh dogra ਤੇ ਸੁਚੇਤ ਸਿੰਘ ਡੋਗਰਾ kanwar naunihal singh ਨੂੰ ਨਾਲ ਲੈ ਕੇ ਤੇ ਹੋਰ ਕਈ ਸਰਦਾਰਾਂ ਨੂੰ ਨਾਲ ਲੈ ਕੇ ਮਹਾਰਾਜਾ ਖੜਕ ਸਿੰਘ ਦੇ ਮਹਿਲ 'ਚ ਉਹਦੇ ਕਮਰੇ ਤੱਕ ਪਹੁੰਚ ਜਾਂਦੇ ਨੇ ਤੇ ਚੇਤ ਸਿੰਘ ਬਾਜਵਾ ਦਾ ਕਤਲ ਕਰ ਦਿੰਦੇ ਨੇ ਤੇ ਮਹਾਰਾਜਾ ਖੜਕ ਸਿੰਘ ਨੂੰ ਬੰਦੀ ਬਣਾ ਲਿਆ ਜਾਂਦਾ ਹੈ ਤੇ ਉਹਨਾਂ ਦੇ ਮਹਿਲ 'ਚ ਹੀ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ ਤੇ ਮਹਾਰਾਜਾ ਐਲਾਨ ਦਿੱਤਾ ਜਾਂਦਾ ਹੈ ਪੰਜਾਬ ਦਾ kanwar naunihal singh ਨੂੰ। kanwar naunihal singh ਨੂੰ ਵੀ ਮਹਾਰਾਜਾ ਬਣਦਿਆਂ ਸਾਰ ਹੀ ਡੋਗਰਿਆਂ ਦੇ ਅਸਲੀ ਚਿਹਰੇ ਦਾ ਪਤਾ ਲੱਗ ਗਿਆ। ਸੂਝਵਾਨ ਨੌਜਵਾਨ ਸੀ ਉਹ, ਉਸ ਸਮੇਂ ਉਮਰ ਸੀ ਉਹਦੀ ਸਿਰਫ ਉੱਨੀ ਸਾਲ। ਥੋੜ੍ਹੇ ਹੀ ਸਮੇਂ 'ਚ ਉਹਨੂੰ ਪਤਾ ਲੱਗ ਗਿਆ ਕਿ ਇਹ ਡੋਗਰੇ ਅੰਦਰੋਂ ਕੀ ਚਾਹੁੰਦੇ ਨੇ। ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ kanwar naunihal singh ਦੇ ਮਹਾਰਾਜਾ ਬਣਨ ਤੋਂ ਬਾਅਦ ਜਦੋਂ ਉਹਨੂੰ ਡੋਗਰਿਆਂ ਦੇ ਅਸਲੀ ਚਿਹਰੇ ਦਾ ਪਤਾ ਲੱਗ ਗਿਆ ਤਾਂ ਉਹਨੇ ਸਭ ਤੋਂ ਵੱਡਾ ਐਕਸ਼ਨ ਜਿਹੜਾ ਲਿਆ ਉਹ ਇਹ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ lahore darbar 'ਚ ਜਿਹੜੇ ਵੱਡੇ ਵੱਡੇ ਅਹੁਦੇ ਡੋਗਰੇ ਭਰਾਵਾਂ ਨੂੰ ਦਿੱਤੇ ਹੋਏ ਸੀ, ਉਹਦੇ ਨਾਲ ਕੰਵਰ naunihal singh ਨੇ ਆਪਦੇ ਭਰੋਸੇਯੋਗ ਬੰਦੇ ਲਗਾ ਦਿੱਤੇ, ਜਿਵੇਂ ਫਕੀਰ ਅਜੀਜ਼ੁਦੀਨ ਵਰਗੇ ਸੂਝਵਾਨ ਲੋਕ। ਇਹ ਗੱਲ ਡੋਗਰੇ ਭਰਾਵਾਂ ਨੂੰ ਮਿਰਚਾਂ ਵਾਂਗ ਲੱਗੀ। dhian singh dogra ਵਰਗੇ ਬੁਖਲਾਏ ਫਿਰਦੇ ਸੀ। ਉਹਨਾਂ ਨੂੰ ਇਹ ਸੀ ਕਿ ਇਹ ਕੱਲ੍ਹ ਦਾ ਤਾਂ ਜਵਾਕ ਹੈ, ਇਹਨੂੰ ਅਸੀਂ ਆਪਦੀਆਂ ਉਂਗਲਾਂ ਤੇ ਨਚਾਵਾਂਗੇ। ਪਰ ਪਰ kanwar naunihal singh ਨੂੰ ਆਪਣੇ ਹਿਸਾਬ ਨਾਲ ਚਲਾਉਣਾ ਹੁਣ dhian singh dogra ਨੂੰ ਔਖਾ ਲੱਗਣ ਲੱਗ ਗਿਆ ਸੀ। kanwar naunihal singh ਵੀ dhian singh dogra ਦੀਆਂ ਅੱਖਾਂ 'ਚ ਚੁਭਣ ਲੱਗ ਗਿਆ ਸੀ। ਇਹ ਉਹ ਟਾਈਮ ਸੀ ਜਦ kanwar naunihal singh ਨੇ ਡੋਗਰੇ ਭਰਾਵਾਂ ਨੂੰ, ਜਿਨ੍ਹਾਂ ਨੂੰ mahraja ranjit singh ਨੇ ਸਿਰ ਤੇ ਚਾੜ੍ਹ ਕੇ ਰੱਖਿਆ ਹੋਇਆ ਸੀ, ਉਹਨਾਂ ਨੂੰ ਬਿਲਕੁਲ ਖੂੰਜੇ ਲਾ ਦਿੱਤਾ ਸੀ। ਤੇ ਇੱਥੇ ਹੀ ਫਿਰ ਇੱਕ ਮੌਕਾ ਮਿਲ ਜਾਂਦਾ ਹੈ dhian singh dogra ਨੂੰ। ਮਹਾਰਾਜਾ ਖੜਕ ਸਿੰਘ ਦੀ ਉਹਦੇ ਮਹਿਲਾਂ 'ਚ ਹੀ ਮੌਤ ਹੋ ਜਾਂਦੀ ਹੈ। ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ dhian singh dogra ਨੇ ਮਹਾਰਾਜਾ ਖੜਕ ਸਿੰਘ ਨੂੰ ਸਲੋ ਪੁਆਇਜ਼ਨ ਦੇ ਕੇ ਮਾਰਿਆ, ਕਿ ਹਰ ਰੋਜ਼ ਉਹਨਾਂ ਦੇ ਖਾਣੇ 'ਚ ਥੋੜ੍ਹਾ ਥੋੜ੍ਹਾ ਜ਼ਹਿਰ ਮਿਲਾਉਂਦੇ ਰਹੇ ਤੇ ਤਕਰੀਬਨ ਇੱਕ ਸਾਲ ਬਾਅਦ ਉਹਦੀ ਮੌਤ ਹੋ ਗਈ। ਮਹਾਰਾਜਾ ਖੜਕ ਸਿੰਘ ਨੂੰ ਕਿਸ ਤਰੀਕੇ ਨਾਲ ਸਾਜ਼ਿਸ਼ਾਂ ਰਚ ਕੇ ਮਾਰਿਆ ਗਿਆ, ਜੇ ਉਹਦੇ ਬਾਰੇ ਤੁਹਾਨੂੰ ਡਿਟੇਲ 'ਚ ਵੀਡੀਓ ਚਾਹੀਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ। ਮਹਾਰਾਜਾ ਖੜਕ ਸਿੰਘ ਦਾ ਅੰਤਿਮ ਸੰਸਕਾਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਨਾਲ ਕੀਤਾ ਗਿਆ। ਚੰਦਨ ਦੀ ਇੱਕ ਚਿਖਾ ਤਿਆਰ ਕੀਤੀ ਗਈ ਤੇ ਮਹਾਰਾਜਾ ਖੜਕ ਸਿੰਘ ਦੀ ਚਿਖਾ ਨੂੰ ਅਗਨੀ ਦਿੱਤੀ kanwar naunihal singh ਨੇ। ਕਹਿੰਦੇ ਨੇ ਕਿ ਆਪਣੇ ਪਿਤਾ ਦੀ ਚਿਖਾ ਨੂੰ ਅਗਨੀ ਦੇਣ ਤੋਂ ਬਾਅਦ kanwar naunihal singh ਦੀ ਨਜ਼ਰ dhian singh dogra ਤੇ ਪੈਂਦੀ ਆ। dhian singh dogra Sikh raj ਦੇ ਤੋਪਖਾਨੇ ਦੇ ਇੱਕ ਵੱਡੇ ਅਫਸਰ ਗਾਰਡਨਰ ਦੇ ਕੰਨ 'ਚ ਕੁਝ ਕਹਿ ਰਿਹਾ ਹੁੰਦਾ ਹੈ ਤੇ kanwar naunihal singh ਨੂੰ ਇੱਥੇ ਸ਼ੱਕ ਹੋ ਜਾਂਦਾ ਹੈ। ਕਹਿੰਦੇ ਨੇ ਕਿ ਇੱਥੇ kanwar naunihal singh ਕਾਫੀ ਡਰ ਜਾਂਦੇ ਨੇ, ਕਿਉਂਕਿ ਉਸ ਮਾਹੌਲ ਚੋਂ ਡੋਗਰੇ ਭਰਾਵਾਂ ਦੀਆਂ ਸਾਜ਼ਿਸ਼ਾਂ ਦੀ ਬੂ ਉਹਨਾਂ ਨੇ ਸੁੰਘ ਲਈ ਸੀ। kanwar naunihal singh ਕਹਿੰਦੇ dhian singh dogra ਨੂੰ ਕੁਸਰ-ਮੁਸਰ ਕਰਦੇ ਦੇਖ ਕੇ ਇੰਨਾ ਡਰ ਗਿਆ ਕਿ ਉਹਨੇ ਡਰੇ ਹੋਏ ਨੇ gulab singh dogra ਦੇ ਪੁੱਤ ਮੀਆਂ ਊਧਮ ਸਿੰਘ ਦਾ ਹੱਥ ਬਹੁਤ ਜ਼ੋਰ ਨਾਲ ਫੜ ਲਿਆ। ਕਹਿੰਦੇ ਨੇ ਕਿ ਊਧਮ ਸਿੰਘ ਨੇ ਆਪਣਾ ਹੱਥ ਛੁਡਾਉਣ ਦੀ ਬਹੁਤ ਵਾਰ ਕੋਸ਼ਿਸ਼ ਕੀਤੀ, ਪਰ kanwar naunihal singh ਨੇ ਇੰਨੇ ਜ਼ੋਰ ਨਾਲ ਹੱਥ ਫੜਿਆ ਹੋਇਆ ਸੀ ਕਿ gulab singh dogra ਦਾ ਪੁੱਤ ਊਧਮ ਸਿੰਘ ਆਪਣਾ ਹੱਥ ਨਾ ਛੁਡਾ ਪਾਇਆ। kanwar naunihal singh ਨੂੰ ਪਸੀਨਾ ਆਇਆ ਹੋਇਆ ਸੀ। ਉਹ ਬੜੀ ਤੇਜ਼ੀ ਨਾਲ ਸੰਸਕਾਰ ਵਾਲੀ ਥਾਂ ਤੋਂ ਆਪਣੇ ਮਹਿਲ ਵੱਲ ਨੂੰ ਜਾਣ ਲੱਗੇ। ਪਿੱਛੇ ਪਿੱਛੇ ਉਹਨਾਂ ਦੇ dhian singh dogra ਸੀ ਤੇ ਬਾਕੀ ਲੋਕ ਵੀ ਜਾਣ ਲੱਗੇ। ਇੱਥੇ ਇਤਿਹਾਸਕਾਰ ਲਿਖਦੇ ਨੇ ਕਿ dhian singh dogra ਨੇ ਪਹਿਲਾਂ ਹੀ ਬਹੁਤ ਤਕੜੀ ਪਲੈਨਿੰਗ ਕੀਤੀ ਹੋਈ ਸੀ।
ਰੇਸ਼ਮੀ ਦਰਵਾਜ਼ਾ ਇੱਕ ਬਹੁਤ ਵੱਡਾ ਦਰਵਾਜ਼ਾ ਸੀ। ਉਸ ਦਰਵਾਜ਼ੇ ਦੇ ਉੱਪਰ ਬਿਠਾਇਆ ਹੋਇਆ ਸੀ ਵਿਜੇ ਸਿੰਘ ਨੂੰ ਕਿ ਜਦੋਂ ਹੀ kanwar naunihal singh ਦਰਵਾਜ਼ੇ ਦੇ ਥੱਲੋਂ ਦੀ ਲੰਘੂ, ਤੁਸੀਂ ਉਹਨੂੰ ਖਤਮ ਕਰ ਦੇਣਾ ਹੈ। kanwar naunihal singh ਦੇ ਉਹ ਦਰਵਾਜ਼ੇ ਦੇ ਥੱਲੇ ਪਹੁੰਚਣ ਦਾ ਜਿਹੜਾ ਇਸ਼ਾਰਾ ਕਰਨਾ ਸੀ, ਉਹ ਕਰਨਾ ਸੀਗਾ dhian singh ਡੋਗਰੇ ਦੇ ਪੁੱਤਰ ਹੀਰਾ ਸਿੰਘ ਨੇ। ਹੀਰਾ ਸਿੰਘ ਉੱਥੇ ਪਹਿਲਾਂ ਤੋਂ ਹੀ ਖੜਾ ਸੀ। ਕਹਿੰਦੇ ਨੇ ਕਿ ਹੀਰਾ ਸਿੰਘ ਨੇ ਜਦ ਵੇਖਿਆ ਕਿ kanwar naunihal singh ਆ ਰਿਹਾ ਹੈ ਤੇ ਉਹਨੇ ਬੜੀ ਜ਼ੋਰ ਨਾਲ gulab singh ਡੋਗਰੇ ਦੇ ਪੁੱਤ ਦਾ ਹੱਥ ਫੜਿਆ ਹੋਇਆ ਹੈ, ਤਾਂ ਉਹ ਦੁਵਿਧਾ 'ਚ ਪੈ ਗਿਆ। ਫਿਰ ਉਹਨੇ ਆਪਦੇ ਪਿਓ ਵੱਲ ਇਸ਼ਾਰਾ ਕਰਕੇ ਪੁੱਛਿਆ dhian singh ਡੋਗਰੇ ਵੱਲ ਕਿ ਹੁਣ ਮੈਂ ਕੀ ਕਰਾਂ। ਕਹਿੰਦੇ ਨੇ ਕਿ dhian singh ਡੋਗਰੇ ਦੇ ਦਿਮਾਗ ਤੇ ਆਪਦੇ ਪੁੱਤ ਹੀਰਾ ਸਿੰਘ ਨੂੰ ਰਾਜਾ ਬਣਾਉਣ ਦਾ ਐਡਾ ਭੂਤ ਸਵਾਰ ਹੋਇਆ ਹੋਇਆ ਸੀ ਕਿ ਉਹਨੇ ਆਪਦੇ ਭਤੀਜੇ ਬਾਰੇ ਵੀ ਨਹੀਂ ਸੋਚਿਆ। ਉਹਦੀ ਸੋਚ ਸੀ ਕਿ mahraja ranjit singh ਦਾ ਮੈਂ ਵੰਸ਼ ਖਤਮ ਕਰਨਾ ਹੈ, ਚਾਹੇ ਮੇਰੇ ਭਤੀਜੇ ਦੀ ਮੈਨੂੰ ਬਲੀ ਦੇਣੀ ਪੈ ਜੇ। ਹੁਣ ਇੱਥੇ ਸੋਚ ਕੇ ਦੇਖੋ ਤੁਸੀਂ, dhian singh ਡੋਗਰੇ ਦਾ ਪੁੱਤਰ ਹੀਰਾ ਸਿੰਘ, ਜਿਹਨੂੰ mahraja ranjit singh ਆਪਦੇ ਪੁੱਤਾਂ ਵਾਂਗ ਪਿਆਰ ਕਰਦੇ ਸੀ, ਤੇ ਉਹੀ ਪਿਓ ਪੁੱਤ mahraja ranjit singh ਦੇ ਪੋਤੇ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਸੀ। ਕਹਿੰਦੇ ਨੇ ਕਿ lahore darbar 'ਚ ਮਹਾਰਾਜਾ ਰਣਜੀਤ ਸਿੰਘ ਜਦ ਬੈਠੇ ਹੁੰਦੇ ਸੀ ਤਾਂ ਆਪਣੀ ਕੁਰਸੀ ਦੇ ਨਾਲ ਤੀਜੀ ਕੁਰਸੀ ਹੀਰਾ ਸਿੰਘ ਡੋਗਰਾ ਦੀ ਲਵਾਉਂਦੇ ਸੀ। ਇੱਕ ਖਾਸ ਪਦਵੀ ਦਿੱਤੀ ਹੋਈ ਸੀ dhian singh ਦੇ ਪੁੱਤ ਹੀਰਾ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਨੇ, ਫਰਜ਼ੰਦੇ ਖਾਸ ਦੀ ਪਦਵੀ। ਤੇ ਉਹੀ ਡੋਗਰੇ ਅੱਜ mahraja ranjit singh ਦੇ ਜਿਗਰ ਦੇ ਟੁਕੜੇ ਉਹਨਾਂ ਦੇ ਪੋਤੇ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਸੀ। dhian singh ਡੋਗਰੇ ਨੇ ਕਹਿੰਦੇ ਆਪਦੇ ਪੁੱਤ ਹੀਰਾ ਸਿੰਘ ਵੱਲ ਇਸ਼ਾਰਾ ਕੀਤਾ ਕਿ ਕਰ ਦੋ ਕੰਮ। ਇਸ਼ਾਰਾ ਮਿਲਦਿਆਂ ਹੀ ਦਰਵਾਜ਼ੇ ਦੇ ਉੱਪਰ ਲੁਕੇ ਬੈਠੇ ਵਿਜੇ ਸਿੰਘ ਨੇ ਇੱਟਾਂ ਦਾ ਉਹ ਭਾਰੀ ਛੱਜਾ kanwar naunihal singh ਦੇ ਉੱਤੇ ਸਿੱਟ ਦਿੱਤਾ। ਇਹ ਬਹੁਤ ਮਿੰਟਾਂ ਸਕਿੰਟਾਂ 'ਚ ਹੀ ਸਭ ਕੁਝ ਹੋਇਆ ਹੈ, ਪੂਰੀ ਘਟਨਾ ਵਾਪਰੀ ਹੈ। ਤੁਹਾਨੂੰ ਸਮਝਾਉਣ ਲਈ ਪੂਰਾ ਇਹ ਇਸ ਤਰੀਕੇ ਨਾਲ ਐਕਸਪਲੇਨ ਕੀਤਾ ਗਿਆ ਹੈ। ਜਿੱਦਾਂ ਹੀ ਉਹ ਛੱਜਾ ਡਿੱਗਦਾ ਹੈ, ਹਰ ਪਾਸੇ ਭਗਦੜ ਮਚ ਗਈ। ਕਹਿੰਦੇ ਨੇ ਕਿ gulab singh ਡੋਗਰੇ ਦੇ ਪੁੱਤ ਊਧਮ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਪਿੱਛੇ ਖੜਾ dhian singh dogra ਇੱਕਦਮ ਭੱਜਿਆ ਤੇ ਉਹਨੇ ਆਪਦੇ ਭਤੀਜੇ ਦੀ ਲਾਸ਼ ਨੂੰ ਪਰਾਂ ਕੀਤਾ। kanwar naunihal singh ਇੱਥੇ ਪਾਣੀ ਮੰਗਦੇ ਮੰਗਦੇ ਬੇਹੋਸ਼ ਹੋ ਗਏ। ਕਹਿੰਦੇ ਨੇ ਕਿ dhian singh ਡੋਗਰੇ ਨੇ ਪਹਿਲਾਂ ਹੀ ਇੰਨੀ ਤਕੜੀ ਪਲੈਨਿੰਗ ਕੀਤੀ ਹੋਈ ਸੀ ਕਿ ਦਰਵਾਜ਼ੇ ਦੇ ਬਿਲਕੁਲ ਨਾਲ ਇੱਕ ਕੋਠੜੀ ਸੀ। ਉਹ ਕੋਠੜੀ ਚੋਂ ਪੰਜ ਸਿਪਾਹੀ ਬਿਨਾਂ ਵਰਦੀ ਤੋਂ ਆਉਂਦੇ ਨੇ ਭੱਜ ਕੇ। ਉਹਨਾਂ ਕੋਲ ਇੱਕ ਪਾਲਕੀ ਹੁੰਦੀ ਆ ਤੇ ਉਹ ਪਾਲਕੀ 'ਚ kanwar naunihal singh ਨੂੰ ਪਾ ਲਿਆ ਜਾਂਦਾ ਤੇ ਉੱਥੋਂ ਤੇਜ਼ ਸਪੀਡ ਨਾਲ ਉਹ ਭੱਜਦੇ ਨੇ ਤੇ ਮਗਰ ਮਗਰ ਭੱਜਦਾ ਹੈ dhian singh dogra ਤੇ ਨਾਲ ਹੀ ਭੱਜਦੇ ਨੇ ਸੰਧਾਂਵਾਲੀਏ ਸਰਦਾਰ ਤੇ ਮਜੀਠੀਏ ਸਰਦਾਰ। ਇੱਕਦਮ ਪਾਲਕੀ ਹਜ਼ੂਰੀ ਬਾਗ 'ਚ ਲਿਜਾਈ ਜਾਂਦੀ ਆ ਤੇ ਕਾਹਲੀ ਨਾਲ dhian singh dogra ਅੰਦਰ ਵੜ ਕੇ ਦਰਵਾਜ਼ਾ ਲਾ ਲੈਂਦਾ ਹੈ।
ਕਹਿੰਦੇ ਨੇ ਕਿ ਸਰਦਾਰਾਂ ਨੇ ਬੜੀ ਕੋਸ਼ਿਸ਼ ਕੀਤੀ ਅੰਦਰ ਜਾਣ ਦੀ, ਪਰ ਉਹਨਾਂ ਨੂੰ dhian singh ਡੋਗਰੇ ਨੇ ਅੰਦਰ ਜਾਣ ਹੀ ਨਹੀਂ ਦਿੱਤਾ। kanwar naunihal singh ਦੀ ਮਾਤਾ ਚੰਦ ਕੌਰ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਨਾਨਕੀ ਉਸ ਸਮੇਂ ਮਹਾਰਾਜਾ ਖੜਕ ਸਿੰਘ ਦੀ ਚਿਤਾ ਕੋਲ ਸੀ। ਜਦੋਂ ਉਹਨਾਂ ਨੂੰ ਖਬਰ ਮਿਲਦੀ ਹੈ kanwar naunihal singh ਦੀ ਇਹ ਘਟਨਾ ਦੀ, ਤਾਂ ਉਹ ਉੱਥੋਂ ਭੱਜੀਆਂ ਆਉਂਦੀਆਂ ਨੇ, ਪਰ ਸਾਹਮਣਿਓਂ ਦਰਵਾਜ਼ੇ ਬੰਦ ਹੁੰਦੇ ਨੇ ਜਿੱਥੇ kanwar naunihal singh ਨੂੰ ਲਿਜਾਇਆ ਗਿਆ ਸੀ। ਕਹਿੰਦੇ ਨੇ ਕਿ ਮਹਾਰਾਣੀ ਚੰਦ ਕੌਰ ਤੇ ਬੀਬੀ ਨਾਨਕੀ ਨੇ ਦਰਵਾਜ਼ੇ ਪਿੱਟ-ਪਿੱਟ ਕੇ ਬੜੇ ਤਰਲੇ ਕੀਤੇ ਕਿ ਸਾਨੂੰ ਅੰਦਰ ਆਉਣ ਦਿਓ, ਪਰ ਦਰਵਾਜ਼ੇ ਨਹੀਂ ਖੁੱਲੇ। kanwar naunihal singh ਕੋਲ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ dhian singh ਡੋਗਰੇ ਨੇ ਪਾਲਕੀ ਚੱਕਣ ਵਾਲੇ ਜਿਹੜੇ ਸਿਪਾਹੀ ਸੀ ਉਹਨਾਂ ਨੂੰ ਵੀ ਬਾਹਰ ਭੇਜ ਦਿੱਤਾ। ਹੁਣ ਕਮਰੇ 'ਚ ਜ਼ਖਮੀ kanwar naunihal singh ਕੋਲ ਮੌਜੂਦ ਹੈ dhian singh dogra ਤੇ ਉਹਦੇ ਦੋ ਪਹਾੜੀ ਨੌਕਰ। ਬੜੇ ਸਮੇਂ ਬਾਅਦ ਜੋ ਉਹ ਪਾਲਕੀ ਚੱਕਣ ਵਾਲੇ ਸਿਪਾਹੀ ਸੀ ਉਹਨਾਂ ਚੋਂ ਇੱਕ ਨੇ ਇਹ ਕਬੂਲ ਕੀਤਾ ਸੀ, ਇਹ ਖੁਲਾਸਾ ਕੀਤਾ ਸੀ ਕਿ ਜਦ kanwar naunihal singh ਨੂੰ ਅਸੀਂ ਦਰਵਾਜ਼ੇ ਤੋਂ ਜ਼ਖਮੀ ਹੋਏ ਨੂੰ ਚੱਕ ਕੇ ਹਜ਼ੂਰੀ ਬਾਗ 'ਚ ਲੈ ਕੇ ਗਏ ਸੀ ਤਾਂ ਉਹਨਾਂ ਦੇ ਕੰਨ ਦੇ ਪਿੱਛੇ ਇੱਕ ਜ਼ਖਮ ਸੀ ਬਸ ਸਿਰਫ। ਜਦੋਂ ਉਹਨਾਂ ਨੂੰ ਅਸੀਂ ਕਿਲੇ ਦੇ ਅੰਦਰ ਇੱਕ ਕਮਰੇ 'ਚ ਜਾ ਕੇ ਇੱਕ ਚਾਦਰ ਤੇ ਲਟਾਇਆ ਤੇ ਬਾਹਰੋਂ ਦਰਵਾਜ਼ੇ ਬੰਦ ਕਰ ਲਏ ਸੀ, ਤਾਂ ਚਾਦਰ ਤੇ ਸਿਰਫ ਇੱਕ ਸਿੱਕੇ ਮਾਤਰ ਬਸ ਖੂਨ ਲੱਗਿਆ ਹੋਇਆ ਸੀ। ਪਰ ਜਦੋਂ ਤਿੰਨ ਦਿਨ ਬਾਅਦ ਦਰਵਾਜ਼ਾ ਖੋਲ੍ਹਿਆ ਗਿਆ ਸੀ ਤਾਂ kanwar naunihal singh ਦੇ ਥੱਲੇ ਪਈ ਚਾਦਰ ਪੂਰੀ ਲਹੂ ਲਹਾਨ ਹੋ ਚੁੱਕੀ ਸੀ। ਕਹਿੰਦੇ ਨੇ ਕਿ dhian singh ਡੋਗਰੇ ਨੇ ਤੇ ਉਹਨਾਂ ਦੇ ਨੌਕਰਾਂ ਨੇ kanwar naunihal singh ਨੂੰ ਵੱਡੇ ਵੱਡੇ ਪੱਥਰ ਮਾਰ ਕੇ ਮਾਰ ਦਿੱਤਾ। ਇੰਨਾ ਕੁ ਛੋਟਾ ਜ਼ਖਮ ਸੀ ਉਹਨਾਂ ਦੇ ਕਿ ਉਹਨਾਂ ਨੂੰ ਕੁਝ ਵੀ ਨਹੀਂ ਸੀ ਹੋਇਆ। ਤਿੰਨ ਦਿਨ ਤੱਕ ਇਹ ਇਹੀ ਕਹਿੰਦੇ ਰਹੇ ਕਿ kanwar naunihal singh ਠੀਕ ਹੋ ਰਿਹਾ ਹੈ। ਇਤਿਹਾਸਕਾਰ ਕਹਿੰਦੇ ਨੇ ਕਿ ਉੱਥੋਂ ਹੀ dhian singh ਡੋਗਰੇ ਨੇ ਸੱਤਰ ਕਿਲੋਮੀਟਰ ਦੂਰ ਬਟਾਲੇ 'ਚ ਬੈਠੇ mahraja ranjit singh ਦੇ ਦੂਜੇ ਪੁੱਤਰ ਸ਼ੇਰ ਸਿੰਘ ਨੂੰ ਚਿੱਠੀ ਲਿਖੀ ਕਿ ਆ ਜਾ lahore, ਤਖਤ ਤੇਰਾ ਇੰਤਜ਼ਾਰ ਕਰ ਰਿਹਾ ਹੈ। ਤੇ ਤਿੰਨ ਦਿਨ ਬਾਅਦ ਜਦ ਸ਼ੇਰ ਸਿੰਘ lahore ਪਹੁੰਚਿਆ ਤਾਂ kanwar naunihal singh ਦੀ ਮੌਤ ਦੀ ਖਬਰ ਸਭ ਨੂੰ ਸੁਣਾਈ ਗਈ। ਤਾਂ ਇਸ ਤਰੀਕੇ ਨਾਲ ਪੰਜਾਬ ਦੇ ਉਸ ਮਹਾਨ ਰਾਜੇ ਦਾ ਅੰਤ ਕਰ ਦਿੱਤਾ ਗਿਆ। mahraja ranjit singh ਦੇ ਰੌਸ਼ਨ ਚਿਰਾਗ kanwar naunihal singh, ਜਿਨੇ ਪੰਜਾਬ ਲਈ ਪਤਾ ਹੀ ਨਹੀਂ ਕਿੰਨਾ ਕੁਝ ਕਰਨਾ ਸੀ, ਇੱਕ ਸਾਲ ਅਠਾਈ ਦਿਨ ਪੰਜਾਬ ਤੇ ਰਾਜ ਕਰਕੇ ਪੰਜਾਬ ਦੇ ਤੀਸਰੇ ਮਹਾਰਾਜਾ kanwar naunihal singh ਦਾ ਦਰਦਨਾਕ ਅੰਤ ਕਰ ਦਿੱਤਾ ਗਿਆ।
ਤੇ ਇਸ ਤਰ੍ਹਾਂ ਪੰਜਾਬ ਦਾ ਉਹ ਜੋਸ਼ੀਲਾ, ਸੂਝਵਾਨ ਤੇ ਨੌਜਵਾਨ ਸਿੱਖ ਮਹਾਰਾਜਾ ਉੱਨੀ ਸਾਲ ਸੱਤ ਮਹੀਨੇ ਸਤਾਈ ਦਿਨ ਦੀ ਉਮਰ ਭੋਗ ਕੇ ਆਪਣੇ ਪਿਤਾ ਦੀ ਚਿਖਾ ਠੰਡੀ ਹੋਣ ਤੋਂ ਪਹਿਲਾਂ ਹੀ ਪੰਜਾਬ ਨੂੰ ਅਲਵਿਦਾ ਆਖ ਗਿਆ। ਕੰਵਰ naunihal singh ਦੀ ਮੌਤ ਪੰਜਾਬ ਦੇ ਲੋਕਾਂ ਦੀਆਂ ਉਮੀਦਾਂ ਦੀ ਮੌਤ ਸੀ। ਇਸ ਮਹਾਨ ਨੌਜਵਾਨ ਮਹਾਰਾਜੇ ਦੀ ਮੌਤ ਤੋਂ ਬਾਅਦ ਖਾਲਸਾ ਰਾਜ ਇਹੋ ਜਿਹਾ ਖਿੰਡਿਆ ਕਿ ਫਿਰ ਇਕੱਠਾ ਨਹੀਂ ਹੋ ਸਕਿਆ। kanwar naunihal singh ਦੀ ਮੌਤ ਤੋਂ ਬਾਅਦ ਕੀ ਹੋਇਆ, ਖਾਲਸਾ ਰਾਜ 'ਚ ਕੀ ਹੋਇਆ, lahore darbar ਦਾ ਕੀ ਹੋਇਆ, ਕਿਵੇਂ ਸਾਜ਼ਿਸ਼ਾਂ ਹੋਰ ਰਚੀਆਂ ਗਈਆਂ, ਇਹਦੇ ਬਾਰੇ ਜੇ ਤੁਸੀਂ ਡਿਟੇਲ 'ਚ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਹੁਣ ਇਹ ਜੋ ਇਤਿਹਾਸ ਤੁਹਾਨੂੰ ਅਸੀਂ ਦੱਸਿਆ ਏ, ਇਹ ਨਹੀਂ ਹੈ ਕਿ ਅਸੀਂ ਆਪਣੇ ਕੋਲੋਂ ਮਨਘੜਤ ਕੋਈ ਕਹਾਣੀ ਸੁਣਾਈ ਆ। ਬਹੁਤ ਇਤਿਹਾਸਕਾਰਾਂ ਨੇ ਇਹ ਘਟਨਾ ਬਾਰੇ ਲਿਖਿਆ ਹੈ। ਅੰਗਰੇਜ਼ ਇਤਿਹਾਸਕਾਰ ਕਨਿੰਗਮ, ਗਾਰਡਨਰ, ਸਮਿਥ ਤੇ ਸਟੈਨਬੈਕ, ਇਹਨਾਂ ਨੇ ਲਿਖਿਆ ਹੈ ਕਿ kanwar naunihal singh ਦੀ ਮੌਤ 'ਚ dhian singh ਡੋਗਰੇ ਦਾ ਪੂਰਾ ਹੱਥ ਸੀ। dhian singh dogra ਉਸ ਪੂਰੀ ਸਾਜ਼ਿਸ਼ ਦਾ ਮਾਸਟਰਮਾਈਂਡ ਇਹਨਾਂ ਨੇ ਲਿਖਿਆ ਹੈ। ਤੇ ਉਹਦੇ ਨਾਲ ਹੀ ਕਈ ਇਤਿਹਾਸਕਾਰ ਖੁਸ਼ਵੰਤ ਸਿੰਘ ਤੇ ਮੁਹੰਮਦ ਲਤੀਫ ਵਰਗੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਹੋ ਸਕਦਾ ਹੈ kanwar naunihal singh ਦੀ ਮੌਤ 'ਚ ਡੋਗਰਿਆਂ ਦਾ ਹੱਥ ਨਾ ਹੋਵੇ। ਪਰ ਇੱਥੇ ਜੋ ਗਾਰਡਨਰ ਸੀ ਉਹਨੇ ਕੀ ਲਿਖਿਆ ਹੈ ਉਹ ਬਹੁਤ ਮਾਇਨੇ ਰੱਖਦਾ ਹੈ। ਹੁਣ ਇਹ ਗਾਰਡਨਰ ਕੌਣ ਹੈ? kanwar naunihal singh ਨੇ ਆਪਣੇ ਪਿਤਾ ਮਹਾਰਾਜਾ ਖੜਕ ਸਿੰਘ ਦੀ ਚਿਖਾ ਨੂੰ ਅਗਨੀ ਦੇਣ ਤੋਂ ਬਾਅਦ dhian singh ਡੋਗਰੇ ਨੂੰ ਇਸੇ ਹੀ ਗਾਰਡਨਰ ਦੇ ਕੰਨਾਂ 'ਚ ਕੁਝ ਕਹਿੰਦੇ ਸੁਣਿਆ ਸੀ। ਉਹ ਕੀ ਕਿਹਾ ਸੀ dhian singh ਡੋਗਰੇ ਨੇ? ਇਹ ਉਹ ਸਿੱਖ ਰਾਜ ਦੇ ਤੋਪਖਾਨੇ ਦਾ ਵੱਡਾ ਅਫਸਰ ਗਾਰਡਨਰ ਆਪਣੀ ਕਿਤਾਬ 'ਚ ਲਿਖਦਾ ਹੈ, ਕਿਉਂਕਿ dhian singh dogra ਤੇ ਗਾਰਡਨਰ ਬੜੇ ਗੂੜ੍ਹੇ ਮਿੱਤਰ ਸੀ। ਗਾਰਡਨਰ ਇਹ ਲਿਖਦਾ ਹੈ ਕਿ ਉਸ ਦਿਨ dhian singh ਡੋਗਰੇ ਨੇ ਮੇਰੇ ਕੋਲ ਆ ਕੇ ਮੈਨੂੰ ਇਹ ਕਿਹਾ ਕਿ ਤੋਪਖਾਨੇ ਚੋਂ ਚਾਲੀ ਸਿਪਾਹੀ ਬਿਨਾਂ ਵਰਦੀ ਤੋਂ ਜਲਦੀ ਤੋਂ ਜਲਦੀ ਲੈ ਕੇ ਆ। ਗਾਰਡਨਰ ਕਹਿੰਦਾ ਜਦੋਂ ਹੀ ਮੈਂ ਸਿਪਾਹੀ ਲੈ ਕੇ ਆਇਆ ਦਰਵਾਜ਼ੇ ਕੋਲ ਤਾਂ ਉੱਥੇ ਹਫੜਾ ਦਫੜੀ ਮੱਚੀ ਹੋਈ ਸੀ। kanwar naunihal singh ਨੂੰ ਪਾਲਕੀ 'ਚ ਪਾ ਕੇ ਹਜ਼ੂਰੀ ਬਾਗ 'ਚ ਲੈ ਆਇਆ ਜਾ ਰਿਹਾ ਸੀ ਤੇ ਭੱਜਦੇ ਭੱਜਦੇ dhian singh ਡੋਗਰੇ ਨੇ ਮੈਨੂੰ ਕਿਹਾ ਕਿ ਹੁਣ ਲੋੜ ਨਹੀਂ ਹੈ ਸਿਪਾਹੀਆਂ ਦੀ ਇਹਨਾਂ ਦੀ। ਗਾਰਡਨਰ ਕਹਿੰਦਾ ਮੈਨੂੰ ਸਮਝ ਨਹੀਂ ਆਇਆ ਉਸ ਸਮੇਂ ਵੀ ਇਹ ਸਿਪਾਹੀ ਕਿਉਂ ਮੰਗਵਾਏ ਗਏ ਸੀ।
ਤੇ ਹੁਣ ਕਿਉਂ ਕਿਹਾ Dhian Singh Dogre ਨੇ ਕਿ ਇਹਨਾਂ ਦੀ ਲੋੜ ਨਹੀਂ ਹੈ? ਤੇ ਜਿਹੜੇ ਪਾਲਕੀ ਵਾਲੇ ਉਹ ਪੰਜ ਸਿਪਾਹੀ kanwar naunihal singh ਨੂੰ ਲੈ ਕੇ ਗਏ ਸੀ ਦਰਵਾਜ਼ੇ ਤੋਂ ਹਜ਼ੂਰੀ ਬਾਗ ਵੱਲ ਨੂੰ, ਕਹਿੰਦੇ ਨੇ ਕਿ ਉਹਨਾਂ ਚੋਂ ਦੋ ਸਿਪਾਹੀਆਂ ਨੂੰ ਬਾਅਦ ਚੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਤੇ ਦੋ ਨੂੰ ਕਿਤੇ ਦੂਰ ਭੇਜ ਦਿੱਤਾ ਗਿਆ, ਇੱਕ ਦਾ ਕੋਈ ਪਤਾ ਟਿਕਾਣਾ ਹੀ ਨਹੀਂ ਲੱਗਿਆ। ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ ਪੰਜੋ ਸਿਪਾਹੀਆਂ ਦਾ ਗਾਇਬ ਹੋਣਾ ਵੀ Dhian Singh Dogre ਦੀ ਸਾਜ਼ਿਸ਼ ਵੱਲ ਹੀ ਇਸ਼ਾਰਾ ਕਰਦੇ ਨੇ ਤੇ ਜਿਹੜਾ ਬਿਆਨ ਉਹਨਾਂ ਚੋਂ ਇੱਕ ਸਿਪਾਹੀ ਨੇ ਲਿਖਾਇਆ ਸੀ, ਖੁਲਾਸਾ ਕੀਤਾ ਸੀ, ਉਸ ਤੋਂ ਹੀ ਪਤਾ ਚੱਲਿਆ ਸੀ ਕਿ kanwar naunihal singh ਦੇ ਸਿਰਫ ਕੰਨ ਕੋਲ ਜ਼ਖਮ ਸੀ ਤੇ kanwar naunihal singh ਦਾ ਆਪਣੇ ਰਾਜ ਦੇ ਦੌਰਾਨ ਡੋਗਰੇ ਭਰਾਵਾਂ ਨੂੰ ਬਿਲਕੁਲ ਕਿਨਾਰੇ ਕਰ ਦੇਣਾ ਵੀ ਇੱਕ ਕਾਰਨ ਹੋ ਸਕਦਾ ਹੈ kanwar naunihal singh ਨੂੰ ਮਾਰਨ ਦਾ। ਇੱਕ ਖੂਫੀਆ ਰਿਪੋਰਟ lahore darbar ਦੀ ਬਾਅਦ ਚੋਂ ਨਿਕਲ ਕੇ ਸਾਹਮਣੇ ਆਈ ਸੀ ਕਿ ਆਪਣੇ ਰਾਜ ਦੇ ਦੌਰਾਨ kanwar naunihal singh ਨੇ, ਉਹ ਉੱਨੀ ਸਾਲਾਂ ਦੇ ਨੌਜਵਾਨ ਮਹਾਰਾਜੇ ਨੇ ਇੱਕ ਵਾਰ ਖੁੱਲੇ ਦਰਬਾਰ 'ਚ ਆਪਣੀ ਮਿਆਨ 'ਚੋਂ ਤਲਵਾਰ ਕੱਢ ਕੇ ਪੂਰੀ ਗੜਕਵੀਂ ਆਵਾਜ਼ 'ਚ ਇਹ ਕਿਹਾ ਸੀ ਕਿ ਮੈਂ ਇਹ ਚਲਾਉਣੀ ਵੀ ਜਾਣਦਾ ਤੇ ਟਾਈਮ ਆਉਣ ਤੇ ਇਹਨੂੰ ਚਲਾਉਂਗਾ ਵੀ। ਹੋ ਸਕਦਾ kanwar naunihal singh ਦਾ ਇਹ ਜੋਸ਼ ਭਰਿਆ ਐਲਾਨ ਵੀ Dhian Singh Dogre ਹੋਣਾਂ ਨੂੰ ਡਰਾ ਗਿਆ ਹੋਵੇ ਤੇ ਉਹਨਾਂ ਨੇ ਫਿਰ ਇਹ ਖੌਫਨਾਕ ਸਾਜ਼ਿਸ਼ ਰਚੀ। ਇਤਿਹਾਸਕਾਰਾਂ ਦੇ ਇੱਥੇ ਆਪਣੇ ਵੱਖਰੇ ਵੱਖਰੇ ਮਤ ਨੇ। ਇੱਕ ਗੱਲ ਇੱਥੇ ਅਸੀਂ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਸਾਡਾ ਮੋਟਿਵ ਸਿੱਖ ਇਤਿਹਾਸ ਤੇ ਪੰਜਾਬ ਦੇ ਅਮੀਰ ਇਤਿਹਾਸ ਨੂੰ ਸਾਡੀ ਨੌਜਵਾਨ ਪੀੜ੍ਹੀ ਤੇ ਸਾਡੇ ਲੋਕਾਂ ਤੱਕ ਲੈ ਕੇ ਜਾਣਾ ਹੈ। ਸਾਡੀ ਕੋਈ ਵੀ ਮਨਸ਼ਾ ਕਿਸੇ ਵੀ ਧਰਮ, ਕਮਿਊਨਿਟੀ ਜਾਂ ਕਿਸੇ ਵੀ ਇੰਡੀਵਿਜੂਅਲ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਨੂੰ ਵੀ ਡਿਸਰੈਸਪੈਕਟ ਕਰਨਾ ਨਹੀਂ ਹੈ। ਸਾਡੀ ਇਹ ਬੇਨਤੀ ਆ ਕਿ ਸਭ ਧਰਮਾਂ ਦੇ ਲੋਕ ਆਪਸ 'ਚ ਪਿਆਰ ਨਾਲ ਰਹੋ ਤੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਅਸੀਂ ਹੋਰ ਖੁਸ਼ਹਾਲ ਬਣਾਈਏ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਪੰਜਾਬ ਸਿਆਂ ਦੇ ਫੇਸਬੁੱਕ ਪੇਜ ਤੇ ਯੂਟਿਊਬ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਅਸੀਂ ਇੱਕ ਨਵਾਂ ਚੈਨਲ ਬਣਾਇਆ ਹੈ ਪੰਜਾਬ ਸਿਆਂ ਕਿੱਸੇ ਦੇ ਨਾਮ ਤੇ, ਜਿਸ 'ਚ ਅਸੀਂ ਤੁਹਾਨੂੰ ਸਿੱਖ ਇਤਿਹਾਸ ਤੇ ਪੰਜਾਬ ਦੇ ਇਤਿਹਾਸ ਦੇ ਕਿੱਸੇ ਕਹਾਣੀਆਂ ਸੁਣਾਇਆ ਕਰਾਂਗੇ। ਤੁਸੀਂ ਉਹਨੂੰ ਵੀ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ ਫੇਸਬੁੱਕ ਅਤੇ ਯੂਟਿਊਬ ਤੇ। ਉਹਦਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਤੁਹਾਨੂੰ ਦੇ ਦੇਵਾਂਗੇ ਜਾਂ ਤੁਸੀਂ ਸਰਚ ਕਰ ਸਕਦੇ ਹੋ ਯੂਟਿਊਬ ਤੇ ਜਾ ਕੇ ਪੰਜਾਬ ਸਿਆਂ ਕਿੱਸੇ। ਪੰਜਾਬ ਸਿਆਂ ਦੇ ਸਪੈਲਿੰਗ ਤੁਹਾਨੂੰ ਪਤਾ ਨੇ, ਕਿੱਸੇ ਦੇ ਸਪੈਲਿੰਗ ਨੇ Q I double S E। ਅਗਲੀ ਵੀਡੀਓ ਤੁਹਾਨੂੰ ਕਿਹੜੇ ਟੌਪਿਕ ਤੇ ਚਾਹੀਦੀ ਹੈ, ਤੁਸੀਂ ਇਹ ਵੀ ਸਾਨੂੰ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।